ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਸੋ ਆਪਾਂ ਪਿਛਲੇ ਸਾਲ ਵੀ ਇੱਧਰ ਆਏ ਸੀਗੇ, ਖਾਟੂ ਸ਼ਾਮ ਗਏ ਸੀ ਤੇ ਖਾਟੂ ਸ਼ਾਮ ਜਾਂਦੇ ਨੇ ਤੁਹਾਨੂੰ ਆਹ ਬੋਹੜ ਦਿਖਾਇਆ ਸੀਗਾ ਤੇ ਇਸ ਵਾਰ ਵੀ ਤੁਹਾਨੂੰ ਵਿਖਾ ਰਹੇ ਹਾਂ। ਪਿਛਲੇ ਸਾਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ 400 ਸਾਲ ਤੇ ਲਗਭਗ 1 ਸਾਲ ਫਿਰ ਹੋਰ ਵੱਧ ਗਿਆ ਦਾ, 401 ਸਾਲ ਕਹਿ ਸਕਦੇ ਹੁਣ ਆਪਾਂ। ਤੇ ਆਜੋ ਤੁਹਾਨੂੰ ਵਿਖਾਉਂਦੇ ਆ ਇਹਦੀ ਕੀ ਖਾਸੀਅਤ ਆ ਬੋਹੜ ਦੀ। ਤੇ ਬਹੁਤ ਪੁਰਾਣਾ ਬੋਹੜ ਹੈਗਾ ਜੀ ਇੱਥੇ ਇਹ। ਆ ਚੈੱਕ ਕਰੋ ਜੀ, ਆਹ ਡਾਹਣਾ ਇਸ ਵਾਰੀ ਇਹਦਾ ਟੁੱਟ ਗਿਆ, ਪਿਛਲੇ ਗੇੜੇ ਸਾਰੇ ਡਾਹਣੇ ਡੂਹਣੇ ਲੱਗੇ ਹੋਏ ਸੀਗੇ। ਸੋ ਬਹੁਤ ਹੀ ਹੈਵੀ ਬੋਹੜ ਬਣਿਆ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਾ ਘੁੰਮ ਕੇ ਵਿਖਾ ਦੀਂ। ਤੇ ਆਜੋ ਆਪਾਂ ਚੱਕਰ ਲਾਈਏ ਫਿਰ ਇਸ ਵਾਰੀ ਵੀ ਇਹਦਾ ਵਿਖਾਈਏ ਤੁਹਾਨੂੰ। ਪਿਛਲੇ ਵਾਰੀ ਕਿਸੇ ਕੋਈ ਰਹਿ ਗਏ ਸੀ ਵੀਰ ਭਰਾ ਜਿਹਨਾਂ ਨੇ ਨਹੀਂ ਵੇਖਿਆ, ਹੁਣ ਇਸ ਵਾਰੀ ਦੇਖ ਲੈਣਗੇ। ਲਓ ਜੀ, ਕਰੋ ਚੈੱਕ। ਦਿਖਾਈਂ ਵੀ ਇੱਧਰ ਨੂੰ ਮਾਰੀਂ ਕੈਮਰਾ, ਕਿੱਡਾ ਪੁਰਾਣਾ ਬੋਹੜ ਆ, ਕਿੱਡੇ ਕਿੱਡੇ ਇਹਦੇ ਮੁੱਢ ਹੈਗੇ ਆ। ਲਗਭਗ ਹੋਊਗਾ 400 ਸਾਲ ਪੁਰਾਣਾ ਤਾਂ ਹੋਊਗਾ, 200-400 ਸਾਲ ਪੁਰਾਣਾ ਤਾਂ ਹੈਗਾ ਹੀ ਆ ਬੋਹੜ ਇਹ। ਬਹੁਤ ਹੈਵੀ ਆ। ਸੋ ਕਈਆਂ ਮੇਰੇ ਵੀਰ ਭਰਾਵਾਂ ਨੂੰ ਪਤਾ ਹੋਣਾ ਵੀ ਆਹ ਵੀ ਇਹਦੀ ਦਾੜ੍ਹੀ ਵੀ ਕੰਮ ਆਉਂਦੀ ਹੈ, ਬੋਹੜ ਦੀ ਦਾੜ੍ਹੀ ਕਹਿੰਦੇ ਇਹ ਵੀ ਬਹੁਤ ਕੰਮ ਆਉਂਦੀ ਹੁੰਦੀ ਆ। ਸੋ ਆਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵੀ ਬਹੁਤ ਵੱਡੀ ਵੱਡੀ ਲੱਗੀ ਹੋਈ ਹੈ ਦਾੜ੍ਹੀ ਵੀ ਇਹਦੇ। ਆ ਜਾਓ ਵੀ ਬਾਕੀ ਤੁਹਾਨੂੰ ਚੈੱਕ ਕਰਾਉਨੇ ਆ। ਬਹੁਤ ਵੱਡੇ ਵੱਡੇ ਡਾਹਣੇ ਆ ਇਹਦੇ, ਬਹੁਤ ਮੋਟੇ ਮੋਟੇ ਡਾਹਣੇ ਆ ਜੀ ਇਹਦੇ। ਇੱਧਰ ਨੂੰ ਵੀ ਕਰਾਈਂ ਚੈੱਕ। ਮੇਰੇ ਹਿਸਾਬ ਨਾਲ ਜੇ ਇੱਥੇ ਮੀਂਹ ਹਨੇਰੀ ਦੇ ਵਿੱਚ ਬੰਦਾ ਥੱਲੇ ਬਹਿ ਜਾਏ ਮੀਂਹ ਦੇ ਵਿੱਚ ਇਹਦੇ, ਤਾਂ ਮੀਂਹ ਦਾ ਨਹੀਂ ਲੱਗਦਾ ਹੋਣਾਗਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਛਾਂ ਗੂੜ੍ਹੀ, ਇਹ ਮੇਰੇ ਹਿਸਾਬ ਨਾਲ ਵੀ ਨਾ ਬਾਹਲਾ ਤਾਂ ਕਨਾਲ ਡੇਢ ਕਨਾਲ ਦੇ ਵਿੱਚ, 2 ਕਨਾਲਾਂ ਦੇ ਵਿੱਚ ਤੇ ਇਹਦੀ ਜਗ੍ਹਾ ਜਗ੍ਹਾ ਦੇ ਵਿੱਚ ਤਾਂ ਇਹਦੀ ਛਾਂ ਹੀ ਜਾਂਦੀ ਹੋਣੀ ਆ। ਦਿਖਾਈਂ ਦੂਰ ਕਰਕੇ, ਉਹ ਸਾਰੇ ਵੇਖੋ, ਸਾਰੇ ਫੁੱਲ ਛਾਂ ਹੈ ਇਹਦੀ, ਕਿਤੇ ਵੀ ਧੁੱਪ ਨਹੀਂ ਆ ਰਹੀ ਇਹਦੇ 'ਚ। ਲਓ ਜੀ, ਚੈੱਕ ਕਰੋ। ਬਾਕੀ ਆਪਣੇ ਉਧਰ ਵੀ ਮੁੰਡੇ ਵੀਡੀਓ ਵੂਡੀਓ ਬਣਾ ਰਹੇ ਆ। ਤਾਊ ਨੂੰ ਰੋਕ ਲੈ, ਪੁੱਛ ਲੈ ਤਾਊ ਨੂੰ। ਆ ਜਾ ਵੀ ਤਾਊ ਨਾਲ ਕਰਦੇ ਆ ਗੱਲਬਾਤ ਆਪਾਂ, ਜੇ ਕੋਈ ਗੱਲਬਾਤ ਹੋਈ ਤਾਂ ਫਿਰ। राम राम सा ताऊ। ठीक हो गए? कितना साल पुराना होगा ये?
101 होगा।
100 साल? हमारे हिसाब से तो ज्यादा होगा, 200 साल होगा।
नहीं।
नहीं, नहीं, नहीं।
100 साल पुराना।
100 का भी नहीं हुआ ये। इधर आयो। ये 100 साल का भी नहीं हुआ।
कितने साल का होगा जी?
किशन काकी को बाइट है।
खाती को।
जितना मेरा भाई
अरे जानो जो मैं
पण 100 को नहीं मतागा।
समझ सकेगा क्या कहने लग रहा था।
आगे देखते हैं कोई होलो।
100 को।
100 मान ली।
100 मान लिए।
हाँ।
100 साल पुराना बोर्ड ही है। तो आपकी उम्र कितनी होगी ताऊ?
84।
84 साल। आपसे भी बड़ा है फिर तो ये।
तो?
ताऊ से भी बड़ा है ये बोर्ड। ताऊ की उम्र होगी 84 साल। और ताऊ ठीक से?
बढ़िया लगा।
चलो बढ़िया। मैं आया पंजाब से। हाँ, खाटू श्याम जावा, पहला सालासर धाम जाके आया।
हाँ, चोखो बहुत।
हाँ।
फिर इधर से ये मंदिर है ना?
थे आया हो कभी पंजाब? हाँ, हाँ।
यहाँ ये भी कहने के 700 साल पुराना मंदिर है।
किधर है?
माना बाबा धाम। ये सामने कच्ची रोड तो ये है।
ये वाला?
अरे वैसे ये पक्की रोड जाओगे ना, सामने बोर्ड लग रहा है, बाईं साइड में।
ये हमने सुना 400 साल पुराना है।
नहीं, नहीं।
700 साल पुराना मंदिर है।
700 साल पुराना मंदिर है।
ये बोर्ड।
ठीक है जी।
हाँ।
चलो देखते हैं फिर।
माना बाबा धाम लाखनी, जहाँ योगी हाँ, जहाँ योगी आदित्यनाथ जी आए थे ना।
बाणा बाबा। अच्छा।
यहाँ पे हाँ।
योगी आए थे। ठीक है जी, राम राम ताऊ। ठीक है जी, ਓਕੇ ਜੀ, ਧੰਨਵਾਦ।